ਹਾਂਜੀ ਬਾਈ ਜੀ, ਜਿਹੜੇ ਸਾਡੇ ਵੀਰ ਹਰ ਰੋਜ਼ ਲੁਧਿਆਣਾ ਜਾਂਦੇ ਐ, ਚਾਹੇ ਕਦੇ-ਕਦੇ ਜਾਂਦੇ ਐ, ਉਹ ਚਾਹੇ ਬਾਈ ਜੀ ਆਪਣਾ ਸਮਾਨ ਲੈਣ ਜਾਂਦੇ ਜਾਂ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਜਾਂਦੇ, ਉਹਨਾਂ ਵਾਸਤੇ ਬਾਈ ਜੀ ਬਹੁਤ ਜ਼ਰੂਰੀ ਸੂਚਨਾ ਹੈ ਜੋ ਤੁਸੀਂ ਧਿਆਨ ਨਾਲ ਸੁਣ ਲਿਓ ਤੇ ਇਸ ਸੂਚਨਾ ਨੂੰ ਸੁਣ ਕੇ ਬਾਈ ਜੀ ਆਪਣੇ ਦੋਸਤਾਂ ਮਿੱਤਰਾਂ ਤੱਕ ਜ਼ਰੂਰ ਸ਼ੇਅਰ ਕਰਿਓ ਜੋ ਕਿ ਲੁਧਿਆਣਾ ਸਾਈਡ ਵਾਲੇ ਪਾਸੇ ਜਾਂਦੇ ਐ। ਅਸੀਂ ਬਾਈ ਜੀ ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਸ਼ਹਿਰ ਦੇ ਵਿੱਚ ਪੰਜਾਬ ਪੁਲਿਸ ਨੇ 18 ਜਗ੍ਹਾ ਦੇ ਉੱਪਰ ਜੋ ਉਹਨਾਂ ਦਾ ਈ ਚਲਾਨ ਹੈ ਬਾਈ ਜੀ, ਉਹਦੀ ਸੇਵਾ ਉਹਨਾਂ ਨੇ ਸ਼ੁਰੂ ਕਰ ਦਿੱਤੀ ਹੈ। ਜਿਵੇਂ ਆਪਾਂ ਬਾਈ ਜੀ ਪਹਿਲਾਂ ਚੰਡੀਗੜ੍ਹ ਜਾਂਦੇ ਸੀ ਤੇ ਆਪਾਂ ਨੂੰ ਪਤਾ ਨਹੀਂ ਸੀ ਲੱਗਦਾ, ਕਿਉਂਕਿ ਆਪਾਂ ਕਦੇ-ਕਦੇ ਚੰਡੀਗੜ੍ਹ ਜਾਂਦੇ ਹਾਂ, ਉੱਥੇ ਬਾਈ ਜੀ ਆਪਣਾ ਚਲਾਨ ਹੋ ਕੇ ਆਪਣੇ ਘਰੇ ਆ ਜਾਂਦਾ ਸੀ, ਆਪਾਂ ਨੂੰ ਪਤਾ ਨਹੀਂ ਸੀ ਲੱਗਦਾ। ਉਹ ਸੇਮ ਸੇਵਾ ਬਾਈ ਜੀ ਲੁਧਿਆਣਾ ਸ਼ਹਿਰ ਦੇ ਵਿੱਚ ਸ਼ੁਰੂ ਹੋ ਚੁੱਕੀ ਹੈ। 18 ਜਗ੍ਹਾ ਦੇ ਉੱਪਰ ਬਾਈ ਜੀ ਪੰਜਾਬ ਪੁਲਿਸ ਵੱਲੋਂ ਈ ਚਲਾਨ ਦੀ ਸੇਵਾ ਹੈ ਜੋ ਸ਼ੁਰੂ ਕੀਤੀ ਗਈ ਹੈ, ਜਿੱਥੇ ਕਿ ਤੁਹਾਡਾ ਚਲਾਨ ਹੋਏਗਾ, ਤੁਹਾਨੂੰ ਪਤਾ ਵੀ ਨਹੀਂ ਲੱਗਣਾ। ਹੁਣ ਬਾਈ ਜੀ ਆਪਾਂ ਤੁਹਾਨੂੰ ਦੱਸ ਰਹੇ ਹਾਂ ਕਿ ਉਹ ਜਗ੍ਹਾ ਹੈ ਕਿਹੜੀ ਕਿਹੜੀ ਹੈ। ਉਹ ਜਗ੍ਹਾ ਹੈਗੀ ਬਾਈ ਜੀ ਫਿਰੋਜ਼ਪੁਰ ਰੋਡ, ਜਗਰਾਉਂ ਪੁਲ, ਦੁਰਗਾ ਮਾਤਾ ਮੰਦਿਰ, ਭਾਈ ਵਾਲਾ ਚੌਂਕ, ਕਾਕਾ ਮੈਰਿਜ ਪੈਲੇਸ, ਲੋਧੀ ਕਲੱਬ ਰੋਡ, ਦਾਣਾ ਮੰਡੀ ਚੌਂਕ, ਜਨਤਾ ਨਗਰ, ਵਰਧਮਾਨ ਚੌਂਕ, ਜਮਾਲਪੁਰ ਪੁਲਿਸ ਕਲੋਨੀ ਚੌਂਕ, ਜਮਾਲਪੁਰ ਚੌਂਕ, ਫੁੱਲਾਂ ਵਾਲਾ ਚੌਂਕ, ਵੀਰ ਪੈਲਸ ਚੌਂਕ ਤੇ ਉਸ ਤੋਂ ਬਾਅਦ ਹੈਗਾ ਬਾਈ ਜੀ ਪਾਵਾ ਚੌਂਕ, ਮਾਲ ਰੋਡ, ਹੀਰੋ ਬੇਕਰੀ ਚੌਂਕ, ਸੰਗੂ ਚੌਂਕ ਤੇ ਬਾਈ ਜੀ ਇੱਕ ਹੈਗਾ ਸੁਨੇਤ ਚੌਂਕ। ਸੋ ਬਾਈ ਜੀ ਇਹਨਾਂ ਜਗ੍ਹਾ ਦੇ ਉੱਪਰ ਪੰਜਾਬ ਪੁਲਿਸ ਨੇ ਆਟੋਮੈਟਿਕ ਚਲਾਨ ਦੀ ਜੋ ਸੇਵਾ ਉਹ ਸ਼ੁਰੂ ਕਰ ਦਿੱਤੀ ਹੈ। ਜਿਹੜੇ ਵੀਰ ਇਸ ਸਾਈਡ ਪਾਸੇ ਜਾਂਦੇ ਆ ਬਾਈ ਜੀ, ਆਪਣਾ ਹੈਲਮਟ, ਆਪਣੀ ਸੀਟ ਬੈਲਟ ਤੇ ਆਪਣੇ ਬਾਈ ਜੀ ਜੋ ਵੀ ਤੁਹਾਨੂੰ ਉਸ ਸਮੇਂ ਪ੍ਰੀਕਾਸ਼ਨ ਚਾਹੀਦਾ ਉਹ ਆਪਣਾ ਲੈ ਕੇ ਜਾਇਓ। ਤੇ ਇੱਕ ਗੱਲ ਹੋਰ ਵੀਰੇ, ਜਿਹੜਾ ਵੀ ਕੋਈ ਵੀ ਇਨਸਾਨ ਰੋਂਗ ਸਾਈਡ ਆਏਗਾ ਉਹਨੂੰ ਡਬਲ ਚਲਾਨ ਹੋਏਗਾ ਤੇ ਜਿਹੜਾ ਬੰਦਾ ਬੱਤੀ ਕ੍ਰਾਸ ਕਰੇਗਾ ਬਾਈ ਜੀ ਉਹਨੂੰ ਵੀ ਡਬਲ ਚਲਾਨ ਹੋਏਗਾ। ਇਹ ਚਲਾਨ ਬਾਈ ਜੀ ਆਟੋਮੈਟਿਕ ਕੱਟ ਕੇ ਤੁਹਾਡੇ ਘਰੇ ਪਹੁੰਚ ਜਾਣਗੇ ਤੇ ਤੁਹਾਨੂੰ ਇਹ ਚਲਾਨ ਭਰਨੇ ਪੈਣਗੇ। ਸੋ ਬਾਈ ਜੀ ਇਨਫੋਰਮੇਸ਼ਨ ਵਧੀਆ ਲੱਗੀ ਹੋਵੇ ਤਾਂ ਲੁਧਿਆਣਾ ਜਾਣ ਵਾਲੇ ਸਾਰੇ ਵੀਰਾਂ ਨੂੰ ਤੁਸੀਂ ਸ਼ੇਅਰ ਜ਼ਰੂਰ ਕਰਨੀ ਹੈ, ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਜ਼ਰੂਰ ਕਰਨੀ ਹੈ, ਤਾਂ ਕਿ ਬਾਈ ਜੀ ਸਾਰੇ ਸੇਫ ਚੱਲ ਸਕਣ, ਜਿਹਦੇ ਵਿੱਚ ਪ੍ਰਸ਼ਾਸਨ ਨੂੰ ਵੀ ਕੋਈ ਤੰਗੀ ਨਾ ਹੋਵੇ ਤੇ ਤੁਹਾਨੂੰ ਵੀ ਕੋਈ ਦਿੱਕਤ ਨਾ ਆਵੇ ਤੇ ਤੁਹਾਨੂੰ ਤੁਹਾਡੇ ਪੈਸੇ ਵੀ ਚਾਰ ਬਚੇ ਰਹਿਣ। ਸੋ ਵੀਡੀਓ ਨੂੰ ਕਰਿਓ ਸ਼ੇਅਰ ਤੇ ਇਹੋ ਜਿਹੀ ਇਨਫੋਰਮੇਸ਼ਨ ਵਾਲੀਆਂ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨਾਲ ਜੁੜੇ ਰਹੋ, ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ। ਜੇ ਆਹੀ ਵੀਡੀਓ ਤੁਸੀਂ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਸਾਡੇ ਪੇਜ ਨੂੰ ਫੋਲੋ ਕਰੋ ਤੇ ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।